ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਹੋਏ ਹਾਂ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ,
ਪਿੰਡ
ਸੰਧੂ got farm ਪਿੰਡ ਲਾਲਿਆਂ ਵਾਲੀ ਤੋਂ। ਬਾਈਆਂ ਨੇ ਜਿਹੜਾ ਬੱਕਰੀਆਂ ਦਾ ਮੇਲਾ ਕਰਵਾਇਆਗਾ ਬਹੁਤ ਵੱਡਾ ਇੱਥੇ, ਤੇ ਇਹ ਹਰ ਸ਼ਨੀਵਾਰ ਜਾਣੀ ਕਿ ਬਾਰ ਦੇ ਦਿਨ ਨੂੰ ਇੱਥੇ ਮੇਲਾ ਹਰ ਹਫ਼ਤੇ ਜਿਹੜਾ ਲੱਗਣਾਗਾ। ਤੇ ਗੱਲਬਾਤ ਕਰਦੇ ਹਾਂ ਆਪਾਂ ਸੰਧੂ got farm ਵਾਲਿਆਂ ਨਾਲ, ਉਹ ਦੱਸਣਗੇ ਮੇਲੇ ਦੀ ਪੂਰੀ ਜਾਣਕਾਰੀ ਦੇਣਗੇ ਤੁਹਾਨੂੰ। ਅੱਜ ਦੇ ਦਿਨ ਦੇ ਵਿੱਚ ਜਿਹੜਾ ਇਹ ਮੇਲੇ ਦਾ ਪਹਿਲਾ ਦਿਨ ਹੈਗਾ ਤੇ ਪਹਿਲੀ ਵਾਰੀ ਜਿਹੜਾ ਮੇਲਾ ਅੱਜ ਲਾ ਰਹੇ ਹਾਂਗੇ। ਸਤਿ ਸ਼੍ਰੀ ਅਕਾਲ ਬਾਈ,
ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਤੁਹਾਨੂੰ ਮੁਬਾਰਕਾਂ ਜੀ, ਆਪਾਂ ਨਵਾਂ ਜਿਹੜਾ ਮੇਲਾ ਆਪਾਂ ਬੱਕਰੀਆਂ ਦਾ ਇੱਥੇ ਸ਼ੁਰੂ ਕੀਤਾਗਾ, ਤੇ ਆਪਣੇ ਦਰਸ਼ਕਾਂ ਨੂੰ ਮੇਲੇ ਬਾਰੇ ਥੋੜਾ ਦੱਸੋ ਜੀ।
ਤੁਹਾਨੂੰ ਵੀ ਮੁਬਾਰਕਾਂ ਸਰ, ਤੁਹਾਨੂੰ ਵੀ। ਹਾਂਜੀ ਹਾਂਜੀ। ਆਪਣਾ ਹਰ ਸ਼ਨੀਵਾਰ ਬਾਰ ਨੂੰ ਮੰਨ ਲਓ ਜੀ, ਆਪਣਾ ਜਿਵੇਂ ਆਪਾਂ ਬਾਰ ਕਹਿ ਦਿੰਦੇ ਹਾਂ, ਮੰਨ ਲਓ ਹਰ ਬਾਰ ਨੂੰ ਮੇਲਾ ਲੱਗਿਆ ਕਰੂਗਾ, ਹਫ਼ਤੇ ਦੀ ਹਫ਼ਤੇ ਮੇਲਾ ਲੱਗਣਾ।
ਠੀਕ ਹੈ ਜੀ। ਹੂੰ ਹੂੰ
ਤੇ ਵਧੀਆ ਰੋਟੀ ਪਾਣੀ, ਚਾਹ ਪਾਣੀ ਦਾ ਸਾਰਾ ਵਧੀਆ ਪ੍ਰਬੰਧ ਆ, ਠੰਡਾ ਪਾਣੀ, ਰੋਟੀ, ਚਾਹ, ਸਾਰਾ ਕੁਛ ਆਪਾਂ ਇੱਥੇ ਪੂਰਾ ਉਹ ਕਰ ਰਹੇ ਹਾਂ ਜੀ।
ਆਰਓ ਵਾਲੇ ਪਾਣੀ ਦਾ ਇੱਧਰ ਪ੍ਰਬੰਧ ਕੀਤਾ ਹੋਇਆ ਬਾਈ ਹੋਰਾਂ ਨੇ, ਚਾਹ ਪਾਣੀ ਤੋਂ ਲੈ ਕੇ ਲੰਗਰ ਤੱਕ ਦਾ ਜਿਹੜਾ ਸਾਰਾ ਇੱਥੇ ਫੁੱਲ ਜਿਹੜੇ ਪ੍ਰਬੰਧ ਕੀਤੇ ਹੋਏ ਨੇ।
ਆਰ ਓ ਵਾਲੇ ਪਾਣੀ ਦਾ ਪ੍ਰਬੰਧ ਆ ਸਾਰਾ ਕੁਛ।
ਤੇ ਬਾਕੀ ਟੈਂਟ ਟੁੰਟ ਲਾਏ ਹੋਏ ਨੇ ਛਾਂ ਵਾਸਤੇ ਵੀ, ਜਿਵੇਂ ਹੁਣ ਗਰਮੀ ਦਾ ਮੌਸਮ ਹੈਗਾ, ਗਰਮੀ ਦੇ ਮੌਸਮ ਨੂੰ ਦੇਖਦੇ ਹੋਏ ਜਿਵੇਂ ਕੋਈ ਦਿੱਕਤ ਨਹੀਂ ਹੈਗੀ ਛਾਂ ਵਗੈਰਾ ਦੀ। ਤੇ ਬਾਕੀ ਜਿਹੜੀ ਲੋਕੇਸ਼ਨ ਹੈਗੀ ਤੁਹਾਨੂੰ ਦੱਸ ਦਿੰਨੇ ਆਗੇ, ਤਲਵੰਡੀ ਸਾਬੋ ਦੇ ਵਿੱਚ ਜਦੋਂ ਆਪਾਂ ਸਰਦੂਲਗੜ੍ਹ ਵਾਲੀ ਸਾਈਡ ਤੋਂ ਐਂਟਰ ਹੁੰਨੇ ਆ ਤਾਂ ਖੱਬੇ ਪਾਸੇ ਰਵਿਦਾਸ ਚੌਂਕ ਦੇ ਕੋਲੇ ਹੈਗੀ, ਤੇ ਜਿਹੜਾ ਦੂਸਰੇ ਪਾਸਿਓਂ ਆਪਾਂ ਜੇ ਤਲਵੰਡੀ ਚੋਂ ਬਾਹਰੇ ਨਿਕਲਦੇ ਆ ਤਾਂ ਸੱਜੇ ਹੱਥ ਇਹ ਮੰਡੀ ਦੀ ਜਿਹੜੀ ਲੋਕੇਸ਼ਨ ਹੈਗੀ।
ਹੂੰ।
ਤੁਸੀਂ ਇੱਥੇ ਮੰਡੀ ਦੇ ਉੱਪਰ ਵਿਜ਼ਿਟ ਕਰ ਸਕਦੇ ਹੋ, ਬੱਕਰੀਆਂ ਦੀ ਖਰੀਦ ਵੇਚ ਵੀ ਕਰ ਸਕਦੇ ਹੋ। ਇੱਥੇ ਬਰਬਰੀ, ਬੀਟਲ ਤੇ ਆਪਣਾ ਦੇਸੀ ਸਾਰੀ ਨਸਲ ਦੇ ਜਿਹੜੇ ਜਾਨਵਰ, ਸਭ ਜਾਨਵਰ ਯਾਨੀ ਕਿ ਪੰਛੀ ਹਨਾ।
ਸਾਰੇ ਸਾਰੀ ਕੁੱਤਾ ਬਿੱਲਾ ਸਭ ਕੁਛ ਆਉਂਦਾ ਜੀ ਇੱਥੇ, ਕਬੂਤਰ, ਕੁੱਤਾ, ਹਾਂ ਹਰ ਇੱਕ ਜਾਨਵਰ, ਛੋਟੇ ਪੰਛੀ, ਸਾਰਾ ਕੁਛ ਆਊਗਾ।
ਤੇ ਥੋੜਾ ਮੰਡੀ ਦਾ ਵੀ ਤੁਹਾਨੂੰ ਰਾਉਂਡ ਲਵਾ ਦਿੰਦੇ ਆ। ਹਜੇ ਮੰਡੀ ਦਾ ਯਾਨੀ ਕਿ ਸਟਾਰਟਿੰਗ ਆ, ਜਾਨਵਰ ਪਹੁੰਚ ਰਹੇ ਨੇਗੇ ਤੇ ਬਾਈ ਪਹੁੰਚ ਰਹੇ ਨੇਗੇ ਸਾਰੇ, ਤੇ ਬਾਕੀ ਤੁਹਾਨੂੰ ਦਿਖਾਉਣੇ ਆਜੋ ਮੰਡੀ ਦਾ ਗੇੜਾ ਲਵਾ ਦਿੰਦੇ ਇੱਕ। ਆ ਜਾ ਬਾਈ। ਜਿਹੜੀ ਮੰਡੀ ਦੀ ਲੋਕੇਸ਼ਨ ਦੀ ਗੱਲ ਆਪਾਂ ਜੇ ਕਰੀਏ ਤਾਂ ਜੀ ਤੁਸੀਂ ਜਿਹੜੀ ਹਰ ਵਾਰ ਦੀ ਤਰ੍ਹਾਂ ਇੱਥੇ ਹੀ ਲੱਗਣੀ ਆ ਮੰਡੀ ਆਪਣੀ?
ਇੱਥੇ ਹੀ ਮੰਡੀ ਲੱਗਣੀ ਹੈ ਜੀ ਆਪਣੀ। ਮੰਨ ਲਓ ਜਿਵੇਂ ਆ ਬਰਬਰੀਆਂ ਬੱਕਰੀਆਂ ਨੇ ਸਾਰੇ ਆਪਣੇ ਇੱਥੇ ਇੱਥੇ ਹੀ ਆਇਆ ਕਰਨੀ ਸਾਰੀ ਜਾਨਵਰ ਆਪਣੇ ਆਪਣੇ।
ਠੀਕ ਆ, ਠੀਕ ਆ ਜੀ, ਬਰਬਰੀ ਤੇ ਬਾਕੀ ਜਿਹੜੇ ਹੋਰ ਜਾਨਵਰ ਨੇ ਹਨਾ।
ਹਾਂਜੀ ਹਾਂ, ਜਿਵੇਂ ਉਧਰ ਖੜੀਆਂ ਨੇ ਬਰਬਰੀਆਂ ਬੱਕਰੀਆਂ,
ਤੇ ਆਜੋ ਆਪਾਂ ਉਧਰਲੇ ਪਾਸੇ ਵੀ ਤੁਹਾਨੂੰ ਜਾਨਵਰ ਦਿਖਾ ਦਿੰਦੇ ਆ ਬਾਈ।
ਹਾਂ ਜਿਵੇਂ ਆ ਗੱਡੀ ਚੋਂ ਲਾਈ ਵੀ ਜਾਂਦੇ ਆ ਇੱਕ ਬੰਦੇ, ਉਧਰ ਦਿਖਾ ਦਿੰਦੇ
ਹਾਂ, ਮਾੜਾ ਜਿਹਾ ਇੱਧਰ ਵੀ ਕੈਮਰਾ ਘੁਮਾ ਦੇ ਬਾਈ, ਉਹ ਗੱਡੀ ਤੋਂ ਉਧਰ ਜਾਨਵਰ ਲਾਈ ਜਾਂਦੇ ਨੇ
ਇੱਧਰ ਵੀ ਘੁਮਾ ਦੇ ਕੈਮਰਾ।
ਉਧਰ। ਚਲ ਮੈਂ ਘੁਮਾ।
ਜਿਵੇਂ ਆ ਇੱਧਰ ਆ ਜਾਨਵਰ ਨੇ, ਆਹ ਸਾਰੇ ਦੇਖ ਲਓ ਇੱਧਰ।
ਹੂੰ
ਬਰਬਰੀ ਬੱਕਰੀ ਬਹੁਤ ਜ਼ਿਆਦਾ ਆਈ ਵੀ ਹੈ।
ਮੈਂ ਕੈਮਰਾ। ਹਾਂ, ਬਰਬਰੀ ਬੱਕਰੀ ਦਾ ਜਿਹੜਾ ਜ਼ਿਆਦਾ ਸਟਾਕ ਆ ਮੰਡੀ ਦੇ ਉੱਪਰ ਪਹੁੰਚਿਆ ਹੋਇਆਗਾ।
ਹਾਂ ਹਾਂਜੀ ਹਾਂ ਹਾਂਜੀ।
ਤੇ ਬਾਕੀ ਮਿਲ ਤੁਹਾਨੂੰ ਹਰ ਨਸਲ ਦੇ ਜਾਨਵਰ ਹੀ ਜਾਣਗੇ, ਬਰਬਰੀ ਤੋਂ ਲੈ ਕੇ ਬੀਟਲ, ਦੇਸੀ, ਜਿਹੜੇ ਮਰਜ਼ੀ ਲੈ ਲਓ ਤੁਸੀਂ।
ਬਰਬਰੀ, ਬੀਟਲ, ਸਰੋਹੀ ਸਾਰੇ ਹੀ ਮਿਲ ਜਾਣਗੇ ਜਾਨਵਰ,
ਹਾਂ, ਸਰੋਹੀ ਦੇ ਵੀ ਆਉਣਗੇ ਜੀ ਜਾਨਵਰ?
ਸਰੋਹੀ ਵੀ ਜਾਨਵਰ ਆਉਣਗੇ।
ਠੀਕ ਆ। ਤੇ ਇੱਕ ਦੇਸੀ ਅੱਜ ਕੱਲ੍ਹ ਜਿਵੇਂ ਹੁਣ ਬੱਕਰਿਆਂ ਬੱਕਰਿਆਂ ਦੀ ਵੀ ਕਾਫੀ ਜ਼ਿਆਦਾ ਡਿਮਾਂਡ ਹੋ ਰਹੀ ਹੈਗੀ, ਤੇ ਮਿਲ ਜਾਣਗੇ ਜੀ ਉਹ ਵੀ ਜੇ ਕੋਈ ਹਨਾ ਤਾਂ ਮੰਡੀ ਦੇ?
ਹਾਂਜੀ ਹਾਂ, ਮਿਲ ਜਾਣਗੇ, ਮਿਲ ਜਾਣਗੇ। ਅੱਜ ਤਾਂ ਥੋੜ੍ਹੀ ਜਿਹੀ ਈਦ ਦਾ ਈਦ ਦਾ ਟਾਈਮ ਕਰਕੇ ਥੋੜ੍ਹਾ ਘੱਟ।
ਹਾਂ, ਉਸ
ਉਧਰ ਵੀ ਦਿਖਾ ਦਿੰਦੇ ਆਪਾਂ।
ਆਜੋ ਇੱਧਰ ਬਾਈ, ਜਾਨਵਰ ਦਿਖਾ ਦਈਏ ਤੁਹਾਨੂੰ। ਬੱਕਰੀਆਂ ਜਿਹੜੀਆਂ ਖੜੀਆਂ ਨੇਗੀਆਂ ਬਰਬਰੀ ਨਸਲ ਦੇ, ਵਧੀਆ ਬੱਚੇ ਖੜੇ ਨੇ ਸੋਹਣੇ।
ਬਾਕੀ ਬਾਈ ਹੋਰਾਂ ਨਾਲ ਗੱਲਬਾਤ ਵੀ ਕਰਾਂਗੇ ਤੇ ਇਹਨਾਂ ਨਾਲ ਵੀ ਗੱਲਬਾਤ ਕਰਕੇ ਤੁਹਾਨੂੰ ਜਿਹੜੀ ਜਾਣਕਾਰੀ ਦੇਵਾਂਗੇ, ਇਹਨਾਂ ਦੇ ਨੰਬਰ ਵਗੈਰਾ ਸਾਰਾ ਕੁਝ। ਤੇ ਸੰਧੂ ਸਾਹਿਬ, ਆਪਣਾ ਜਿਹੜਾ ਕੰਟੈਕਟ ਨੰਬਰ ਤੇ ਸ਼ੇਅਰ ਕਰ ਦਿਓ ਮਾੜਾ ਵੀਡੀਓ ਦੇ ਵਿੱਚ, ਤਾਂ ਕਿ ਤੁਹਾਡੇ ਨਾਲ ਸੰਪਰਕ ਕਰਕੇ ਕੋਈ ਜਾਣਕਾਰੀ ਲੈਣੀ ਹੈ ਕਿਸੇ ਨੇ ਮੰਡੀ ਦੀ ਤਾਂ ਲੈ ਸਕੇ।
ਆਪਣਾ ਕਨੈਕਟ ਨੰਬਰ ਹੈਗਾ ਚੁਰਾਨਵੇਂ ਛੇ ਇਕਤਾਲੀ ਇਕਵੰਜਾ ਦੋ ਛਪੰਜਾ ਜੀ। ਇੱਕ ਹੈਗਾ ਬਿਆਸੀ ਅੱਠ ਉਣਾਨਵੇਂ ਤੇਤੀ ਜ਼ੀਰੋ ਅਠਾਨਵੇਂ।
ਇਹ ਸੰਧੂ ਸਾਹਿਬ ਦਾ ਕੰਟੈਕਟ ਨੰਬਰ ਹੈਗਾ ਜੀ। ਜੇ ਤੁਸੀਂ ਮੰਡੀ ਬਾਰੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਲੈਣੀ ਆ ਤਾਂ ਇਹਨਾਂ ਨਾਲ ਫੋਨ ਦੇ ਉੱਪਰ ਸੰਪਰਕ ਕਰਕੇ ਜਾਣਕਾਰੀ ਲੈ ਕੇ ਮੰਡੀ ਦੇ ਉੱਪਰ ਵਿਜ਼ਿਟ ਕਰ ਸਕਦੇ ਹੋ ਤੁਸੀਂ। ਹਰ ਸ਼ਨੀਵਾਰ ਬਾਰ ਦੇ ਦਿਨ ਜਿਹੜੀ ਇਹ ਮੰਡੀ ਇੱਥੇ ਲੱਗਣੀ ਹੈਗੀ, ਤਲਵੰਡੀ ਸਾਬੋ ਬਾਲਮੀਕ ਚੌਂਕ ਤੋਂ ਥੋੜਾ ਰੋੜੀ ਵਾਲੀ ਸਾਈਡ ਨੂੰ ਹੈਗੀ ਹੈਗੀ, ਸਰੂਗੜ੍ਹ ਰੋਡ ਦੇ ਉੱਪਰ ਤਲਵੰਡੀ ਦੇ ਵਿੱਚ ਐਂਟਰ ਹੋਣ ਤੋਂ ਖੱਬੇ ਹੱਥ ਜਿਹੜੀ ਪਹਿਲਾਂ ਇਹ ਮੰਡੀ ਆਉਂਦੀ ਹੈ। ਜੇ ਤਲਵੰਡੀ ਤੋਂ ਆਪਾਂ ਬਾਹਰ ਨੂੰ ਨਿਕਲਦੇ ਆਂਗੇ ਸਰੂਗੜ੍ਹ ਵਾਲੇ ਰੋਡ ਦੇ ਉੱਪਰ ਤਾਂ ਸੱਜੇ ਹੱਥ ਇਹ ਮੰਡੀ ਦੀ ਲੋਕੇਸ਼ਨ ਹੈਗੀ। ਸਾਰੇ ਜਣੇ ਜ਼ਰੂਰ ਵਿਜ਼ਿਟ ਕਰਿਓ, ਪੂਰਾ ਸਾਥ ਦਿਓ ਬਾਈ ਹੋਰਾਂ ਦਾ, ਬਹੁਤ ਵਧੀਆ ਨੇਚਰ ਦੇ ਬੰਦੇ ਨੇਗੇ ਤੇ ਮੰਡੀ ਨੂੰ ਭਰਮਾ ਹੰਗਾਰਾ ਦਿਓ ਜੀ। ਠੀਕ ਹੈ ਜੀ ਸੰਧੂ ਸਾਹਿਬ, ਹੈ ਧੰਨਵਾਦ ਜੀ, ਤੁਸੀਂ ਵੀ ਕਰੋ ਕੰਮ ਧੰਦਾ।
ਹਾਂ, ਠੀਕ ਹੈ ਜੀ, ਠੀਕ ਹੈ, ਠੀਕ ਠੀਕ। ਉਹ ਦਿਖਾ ਦਿਓ ਉਧਰ।
ਠੀਕ, ਹਾਂ ਉਹ ਦਿਖਾ ਦੇਣੇ ਜੀ ਜਾਨਵਰ।